ਅਜੇ ਕੀ ਮਾਮਲਾ ਹੈ ਤੇ ਕਿੰਨੇ ਅ ਅਮਾਉਂਟ ਹੈ ਜਿਹੜੀ ਫ੍ਰੀਜ਼ ਕੀਤੀ ਗਈ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜੱਤਵ ਜੀ ਆਈਪੀਐਸ ਮਾਨਯੋਗ ਕੀਡੀਜੀਪੀ ਸਾਹਿਬ ਬਟਿੰਡਾ ਰੇਂਜ ਸ਼੍ਰੀ सुरेंद्रਪਾਲ ਸਿੰਘ ਪਰਮਾਰ ਜੀ ਆਈਪੀਐਸ ਐਸਐਸਪੀ ਬਟਿੰਡਾ ਸ਼੍ਰੀ ਦੀਪਕ ਪਾਰਖ ਜੀ ਤੇ ਆਈ ਐਸਪੀ ਸ਼੍ਰੀ ਅਜੀਤ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈਗੀ ਹੈ ਪੰ ਆਪਣਾ ਜਿਹੜਾ ਨਸ਼ੇ ਦੇ ਵਿਰੁੱਧ ਚਲਾਈ ਹੋਈ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਆ ਇਹ ਬਠਿੰਡਾ ਪੁਲਿਸ ਵੱਲੋਂ 1 ਕਰੋੜ 7 ਲੱਖ ਰੁਪਈਆ ਜਿਹੜਾ ਹੈਗਾ ਇਹ ਇੱਕ ترਸੀਮ ਟੈਪਾਈ ਨਾਂ ਦਾ ਇੱਕ ਜਿਹੜਾ ਹੈਗਾ ਬੰਦਾ ਹੈਗਾ ਜਿਹੜਾ ਅਸੀਂ ਪਿੱਛੇ ਜੇ ਅਰੈਸਟ ਕੀਤਾ ਹੈਗਾ ਇਹਦੇ ਤੇ ਇੱਕ ਪਹਿਲਾਂ 248/18 ਨੰਬਰ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ ਥਾਣਾ ਬਾਲਿਆ ਵਾਲੀ ਵਿਖੇ ਉਹਦੇ ਵਿੱਚ ਜਿਹੜੀ ਇੱਕ ਜਿਹੜੀ ਹੈਗੀ 1 ਕਰੋੜ 7 ਲੱਖ ਰੁਪਿਆ ਸੀ ਇਹਦਾ ਜਿਹੜਾ ਉਹ ਫ੍ਰੀਜ਼ ਕਰਾਇਆ ਹੈਗਾ ਤੇ ਇਸ ਤੋਂ ਇਲਾਵਾ ਇਨਸਪੈਕਟਰ ਗੁਰਪ੍ਰੀਤ ਸਿੰਘ ਜਿਹੜੇ ਐਫ ਯੂ ਆਈ ਟੀਮ ਦੇ ਜਿਹੜੇ ਇਨਚਾਰਜ ਹੈਗੇ ਆ ਉਹਨਾਂ ਵੱਲੋਂ ਇੱਕ ਜਿਹੜੀ ਹੈਗੀ ਹੈ ਇਹਦੀ ਪ੍ਰਾਪਰਟੀ ਜਿਹੜੀ ਹੈਗੀ ਆ ਅਸੀਂ 88 ਨੰਬਰ 88/24 ਇੱਕ ਰੀਸੈਂਟਲੀ ਮੁਕਦਮਾ ਦਰਜ ਕੀਤਾ ਸੀਗਾ ਥਾਣਾ ਤਲਵੰਡੀ ਵੱਲੋਂ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਅਸੀਂ ਇਲੀਗਲ ਤੌਰ ਤੇ ਬਣਾਈ ਹੋਈ ਪ੍ਰਾਪਰਟੀ ਜਿਹੜੀ ਇਹਦੀ ਵਾਈਫ ਦੇ ਨਾਂ ਤੇ ਇਹਦੇ ਨਾਂ ਤੇ ਇਹਦੇ بیٹے ਦੇ ਨਾਂ ਤੇ ਬਿਆਨੇ ਵਗੈਰਾ ਕਰਾ ਰੱਖੇ ਹੈਗੇ ਆ ਉਹ ਅਸੀਂ ਪ੍ਰਾਪਰਟੀ ਜਿਹੜੀ ਹੈਗੀ ਹੈ ਫ੍ਰੀਜ਼ ਕਰਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਲਿਖ ਕੇ ਭੇਜਿਆ ਹੈਗਾ ਤੇ ਇਹਦੇ ਵਿੱਚ ਜਿਹੜਾ ਹੈਗਾ 88 ਨੰਬਰ ਮੁਕੱਦਮਾ ਹੈਗਾ ਇਹਦੇ ਵਿੱਚ ਅਸੀਂ 176 ਗੋਲੀਆਂ ਜਿਹੜੀਆਂ ਨਸ਼ੀਲੀਆਂ ਫੜੀਆਂ ਸੀਗੀਆਂ ਉਸ ਤੋਂ ਇਲਾਵਾ 20 ਲੱਖ ਦੇ ਕਰੀਬ ਜਿਹੜੇ ਹੈਗੇ ਆ ਇਹ ਆਪਣਾ ਪ੍ਰੈਗਾਬਲਿਨ ਕੈਪਸੂਲ ਤੇ 342000 ਜਿਹੜੀਆਂ ਹੈਗੀਆਂ ਸਾਢੇ 3 ਲੱਖ ਰੁਪਏ ਦੇ ਸਾਢੇ 1 3 ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਜਿਹੜੀਆਂ ਹੈਗੀਆਂ ਨੇ ਫੜੀਆਂ ਸੀਗੀਆਂ ਤੇ 3580 ਜਿਹੜੀਆਂ ਹੈਗੀਆਂ ਇਹ ਅਬੋਰਸ਼ਨ ਵਾਲੀਆਂ ਕਿੱਟਾਂ ਜਿਹੜੀਆਂ ਹੈਗੀਆਂ ਜਿਹੜੀਆਂ ਕਿ ਆਪਣੇ ਕੋਲ ਰੱਖਣੀਆਂ ਜਿਹੜੀਆਂ ਹੈਗੀਆਂ ਮਨਾਹੀ ਹੈਗੀ ਹੈ ਤੇ ਉਹਦੇ ਪ੍ਰੋਪਰ ਬਿੱਲ ਵਗੈਰਾ ਹੋਣੇ ਚਾਹੀਦੇ ਆ ਉਹ ਜਿਹੜੀਆਂ ਬਰਾਬਦ ਕੀਤੀਆਂ ਸੀਗੀਆਂ ਤੇ ਇਹਨੂੰ ਜਿਹੜਾ ਹੈਗਾ ਅਸੀਂ ਆਪਣਾ ਜਿਹੜਾ ਹੈਗਾ ਜੁਡੀਸ਼ੀਅਰ ਰਿਮਾਰਟ ਤੇ ਭੇਜਿਆ ਤੇ ਇਹਦੇ ਖਿਲਾਫ ਜਿਹੜੀ ਹੈਗੀ ਹੈ ਇਹਦੀ ਪ੍ਰਾਪਰਟੀ ਦਾ ਹੋਰ ਵੀ ਪਤਾ ਕੀਤਾ ਜਾ ਰਿਹਾ ਕੁਝ ਪ੍ਰਾਪਰਟੀ ਇਹਦੀ ਸਾਨੂੰ ਆ ਰਤੀਏ ਪਤਾ ਲੱਗੀ ਹੈਗੀ ਆ ਉੱਥੇ ਵੀ ਅਸੀਂ ਐ ਉਹਨੂੰ ਵੀ ਫ੍ਰੀਜ਼ ਕਰਾਣ ਲਈ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਲਿਖ ਕੇ ਵੀ ਗਏ। ਸਭ ਕੀ ਕਹਿਣਗਾ ਉਹ ਨਸ਼ਾ ਤਸ਼ਕਰਾਣ ਨੂੰ ਕਿਸ ਤਾਂ ਦੀ ਅਦਾਇਤ ਕਰੇ। ਦੇਖੋ ਨਸ਼ਾ ਤਸ਼ਕਰਾਤਾ ਇਸ ਤਰ੍ਹਾਂ ਹੈਗਾ ਮੈਂ ਸ਼ੁਰੂ ਤੋਂ ਹੀ ਇਹ ਮੇਰੀ ਸੋਚ ਨਹੀਂ ਹੈਗੀ ਹੈ ਵੀ ਜਦੋਂ ਤੱਕ ਲੋਕ ਨਹੀਂ ਚਾਣਗੇ ਨਸ਼ਾ ਜਿਹੜਾ ਹੈਗਾ ਉਦੋਂ ਤੱਕ ਜਿਹੜਾ ਹੈਗਾ ਬੰਦ ਨਹੀਂ ਹੋਣਾ ਹੈਗਾ ਤੇ ਇਹਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਸਹਿਯੋਗ ਦੀ ਲੋੜ ਹੈ। ਮਾਣਯੋਗ ਐਸਐਸਪੀ ਸਾਹਿਬ ਨੇ ਇਹਦੇ ਤੇ ਬਹੁਤ ਸਖਤ ਕਦਮ ਚੱਕੇ ਆ। ਤੇ ਜਿਹੜਾ ਹੈਗਾ ਇਹਦੇ ਸਬੰਧੀ ਡਰੱਗ ਡਿਸਪੋਜ਼ਲ ਕਮੇਟੀਆਂ ਜਿਹੜੀਆਂ ਹੈਗੀਆਂ ਉਹ ਵੀ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ ਤੇ ਉਸ ਤੋਂ ਇਲਾਵਾ ਪਠੰਡਾ ਜ਼ਿਲ੍ਹੇ ਦੇ ਵਿੱਚ ਇੱਕ ਨਵਾਂ ਸਿਸਟਮ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਐਸਐਸਪੀ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਉਹਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕੀਤਾ ਜਾਵੇਗਾ